ਸਤਿ ਸ੍ਰੀ ਅਕਾਲ ਦੋਸਤੋ, ਭਾਨਾ ਸਿੱਧੂ ਦੀ ਰਿਹਾਈ ਦੇ ਲਈ ਲਗਾਤਾਰ ਪੰਜਾਬ ਦੇ ਵਿੱਚ ਸੰਘਰਸ਼ ਹੋ ਰਿਹਾ ਹੈ। ਉੱਥੇ ਹੀ ਪੰਜਾਬ ਦੇ ਲੋਕ ਭਾਨਾ ਸਿੱਧੂ ਦੇ ਨਾਲ ਖੜ੍ਹ ਚੁੱਕੇ ਨੇ। ਇਸ ਮੌਕੇ ਤੇ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਵੱਡੀ ਕਾਰਵਾਈ ਵੀ ਕੀਤੀ ਗਈ ਹੈ, ਜਿੱਥੇ ਕਿ ਕੱਲ੍ਹ ਜੋ ਇੱਕ ਤਰੀਕ ਦਾ ਪ੍ਰੋਟੈਸਟ ਸੀ, ਸੰਘਰਸ਼ ਸੀ, ਉਸ ਤੋਂ ਪਹਿਲਾਂ ਹੀ ਬਹੁਤ ਸਾਰੇ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਉੱਥੇ ਹੀ ਬਹੁਤ ਸਾਰੇ ਲੋਕਾਂ ਨੂੰ ਹਾਊਸ ਅਰੈਸਟ ਵੀ ਕੀਤਾ ਗਿਆ ਤੇ ਉੱਥੇ ਹੀ ਲੱਖਾ ਸਿਧਾਣਾ ਨੇ ਅੱਧੀ ਰਾਤ ਵੱਡਾ ਐਲਾਨ ਕਰ ਦਿੱਤਾ ਹੈ ਭਾਨਾ ਸਿੱਧੂ ਦੀ ਰਿਹਾਈ ਦੇ ਲਈ। ਉੱਥੇ ਹੀ ਜੋ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਦੀ ਵੀ ਇੱਕ ਵੀਡੀਓ ਦਿਖਾਈ ਅਤੇ ਕੁਝ ਅਹਿਮ ਖੁਲਾਸੇ ਕੀਤੇ ਨੇ। ਆਓ ਦੇਖੋ ਇਹ ਖੁਲਾਸੇ ਤੇ ਇਸ ਸਾਰੇ ਮਾਮਲੇ ਤੇ ਪੂਰੀ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਇਸ ਮਾਮਲੇ ਤੇ ਕੌਣ ਸਹੀ ਲੱਗਦਾ ਹੈ, ਕਿ ਭਾਨਾ ਸਿੱਧੂ ਦੀ ਰਿਹਾਈ ਪਰਚੇ ਰੱਦ ਕਰਕੇ ਹੋਣੀ ਚਾਹੀਦੀ ਹੈ ਜਾਂ ਫਿਰ ਤੁਹਾਨੂੰ ਇਸ ਮਾਮਲੇ ਤੇ ਭਗਵੰਤ ਮਾਨ ਪ੍ਰਸ਼ਾਸਨ ਤੇ ਪੰਜਾਬ ਪੁਲਿਸ ਸਹੀ ਲੱਗਦੇ ਨੇ। ਜ਼ਰੂਰ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੱਸਣਾ ਤਾਂ ਕਿ ਪਤਾ ਲੱਗ ਸਕੇ ਪੰਜਾਬ ਦੀ ਆਵਾਮ ਇਸ ਬਾਰੇ ਕੀ ਸੋਚਦੀ ਹੈ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਤਰੀਕ ਦੇ ਇਕੱਠ ਬਾਰੇ ਜੋ ਭਗਵੰਤ ਮਾਨ ਦੀ ਰਿਹਾਇਸ਼ ਦੇ ਅੱਗੇ ਸੰਗਰੂਰ ਚ ਹੋਣਾ ਤੇ ਹੋਰ ਜਿਹੜੀਆਂ ਜਿਹੜੀਆਂ ਗੱਲਾਂ ਬਾਤਾਂ ਹੋਰ ਵੀ ਨੇ, ਕਾਫੀ ਗੱਲਾਂ ਬਾਤਾਂ ਨੇ, ਮੇਰਾ ਵੀਰ ਸਾਰੇ ਧਿਆਨ ਨਾਲ ਸੁਣ ਲਿਓ, ਕਿਉਂਕਿ ਬੜੀਆਂ ਤਕੜਮਬਾਜ਼ੀਆਂ ਖੇਡ ਰਹੀ ਹੈ ਸਰਕਾਰ, ਬੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਅੱਜ ਸਿਮਰਨਜੀਤ ਸਿੰਘ ਮਾਨ ਦਾ ਆਪਾਂ ਦੇਖਿਆ ਕਿਵੇਂ ਘਰੇ ਘਿਰਾਓ ਕੀਤਾ ਗਿਆ, ਇੱਕ ਐਮਪੀ ਦਾ, ਲੋਕਾਂ ਦਾ ਚੁਣਿਆ ਹੋਇਆ ਐਮਪੀ ਆ, ਉਹਨੂੰ ਕਿਵੇਂ ਘਰੇ ਨਜ਼ਰਬੰਦ ਕਰ ਲਿਆ, ਘੇਰ ਲਿਆ। ਤਿੰਨ ਤਰੀਕ ਦੇ ਇਕੱਠ ਨੂੰ ਕਿਸੇ ਤਰੀਕੇ ਨਾਲ ਇਹ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜ਼ੋਰ ਲੱਗਿਆ ਵੀ ਚੋਟੀ ਦਾ, ਪਰ ਲੋਕ ਪੰਜਾਬ ਦੇ ਪੱਬਾਂ ਭਾਰ ਆ। ਉਹ ਕਿਹੜਾ ਜ਼ਿਲ੍ਹਾ, ਉਹ ਕਿਹੜਾ ਪਿੰਡ ਆ, ਉਹ ਕਿਹੜਾ ਸ਼ਹਿਰ ਆ, ਪੰਜਾਬ ਨਹੀਂ ਹਰਿਆਣਾ ਰਾਜਸਥਾਨ ਤੋਂ ਫੋਨ ਆ ਰਿਹਾ ਕਿ ਬਈ ਟਰਾਲੀਆਂ ਲੈ ਕੇ ਆ ਰਹੇ ਆ, ਕੋਈ ਕਹਿੰਦਾ ਬਈ ਟਰੱਕ ਕਰਾ ਦੇ, ਕੋਈ ਕਹਿੰਦਾ ਬਈ ਬੱਸਾਂ ਲੈ ਕੇ ਆ ਰਹੇ ਆ, ਕੋਈ ਕਹਿੰਦਾ ਬਈ ਵੈਨਾਂ ਲੈ ਕੇ ਆ ਰਹੇ ਆ।
ਆ ਕਰੀ ਨਿਬੜ ਗਿਆ, ਫੜ ਯਾਰ, ਫੜ ਫੜ ਲੈ ਯਾਰ।
ਸੋ ਇੱਕ ਤਾਂ ਮੇਰਾ ਵੀਰ ਗੱਲ ਧਿਆਨ ਨਾਲ ਸੁਣ ਲਿਓ। ਸਭ ਤੋਂ ਪਹਿਲੀ ਗੱਲ ਪਹਿਲੀ ਗੱਲ ਇਹ ਆ ਵੀ ਇੱਕ ਤਾਂ ਡਰਨਾ ਨਹੀਂ ਜਮੀ, ਇਹ ਪੂਰਾ ਦਹਿਸ਼ਤ ਦਾ ਮਾਹੌਲ ਬਣਾ ਰਹੇ ਆ। ਅੱਜ ਮੈਨੂੰ ਕਈ ਮੁੰਡਿਆਂ ਦੇ ਫੋਨ ਆਏ, ਕਹਿੰਦੇ ਬਾਈ ਸਾਨੂੰ ਮੁਨਸ਼ੀ ਦਾ ਫੋਨ ਆਇਆ, ਕੋਈ ਕਹਿੰਦਾ ਕੋਈ ਕਹਿੰਦਾ ਸੱਚੋ ਦਾ ਫੋਨ ਆਇਆ, ਉੱਥੇ ਨਹੀਂ ਜਾਣਾ, ਐ ਕਰ ਦਿਆਂਗੇ, ਉਹ ਕਰ ਦਿਆਂਗੇ, ਡਾਂਗਾਂ ਪੈਣਗੀਆਂ। ਕੋਈ ਗੱਲ ਨਹੀਂ, ਕਰ ਲਿਓ ਚਾਅ ਪੂਰੇ ਡਾਂਗਾਂ ਮਾਰਨ ਵਾਲੇ ਵੀ, ਲਾ ਲਓ ਰੀਝ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ, ਆਵਾਂਗੇ।
ਹੁਣ ਪਿੱਛੇ ਹਟਣ ਵਾਲੀ ਗੱਲ ਨਹੀਂ ਰਹਿ ਗਈ, ਕਿਉਂਕਿ ਇਹ ਮਸਲਾ ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਲੜਾਈ ਆ। ਮਸਲਾ ਕੱਲਾ ਭਾਨਾ ਸਿੱਧੂ ਨਹੀਂ ਰਹਿ ਗਿਆ। ਜੋ ਤੁਸੀਂ ਆਵਾਜ਼ ਦੱਬ ਰਹੇ ਹੋ, ਹੋਰ ਵੀ ਇੱਥੇ ਪੰਜਾਬ ਜੋ ਘਾਣ ਕਰਨ ਦੀ ਤਿਆਰੀ ਤੁਸੀਂ ਕਰੀ ਬੈਠੇ ਆ, ਇਹ ਉਹਦੇ ਲਈ ਲੜ ਰਹੇ ਆ। ਜਿਹੜੇ ਤੁਸੀਂ ਅੱਜ ਵੀ ਮੈਂ ਦੇਖ ਰਿਹਾ ਸੀਗਾ, ਖਬਰ ਲੱਗੀ ਆ ਕਿ ਸਰਕਾਰ ਨੇ ਬੁਲਟ ਪ੍ਰੂਫ ਟਰੈਕਟਰ ਬਣਾ ਲਏ ਗੈਂਗਸਟਰਾਂ ਦਾ ਸਫਾਇਆ ਕਰਨ ਲਈ, ਜੋ ਪਿਛਲੇ ਦਿਨਾਂ 'ਚ ਝੂਠੇ ਮੁਕਾਬਲੇ ਹੋਏ ਆ ਤੇ ਤੁਸੀਂ ਗੈਂਗਸਟਰ ਕਹਿ ਕੇ ਮਾਰ ਰਹੇ ਹੋ ਕਿਸੇ ਨੂੰ, ਕਿਸੇ ਨੂੰ ਅੱਤਵਾਦੀ ਕਹਿ ਕੇ ਮਾਰ ਦਿਓਗੇ, ਜਾਣੀ ਕਿ ਅੱਡੋ ਅੱਡੀ ਤਰੀਕਿਆਂ ਨਾਲ ਤੁਸੀਂ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ, ਆਵਾਜ਼ਾਂ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਇੱਕ ਤਾਂ ਧਿਆਨ ਨਾਲ ਗੱਲ ਸੁਣ ਲਿਓ ਨੌਜਵਾਨੋ, ਕੋਈ ਪਰਵਾਹ ਨਹੀਂ ਕਰਨੀ। ਜੇ ਕੋਈ ਐਸਐਚਓ, ਕੋਈ ਡੀਐਸਪੀ, ਕੋਈ ਮੁਨਸ਼ੀ, ਕੋਈ ਹੋਰ ਅਧਿਕਾਰੀ ਫੋਨ ਕਰਦਾ, ਡਰਾਉਂਦਾ, ਉਹਦੀ ਰਿਕਾਰਡਿੰਗ ਕਰ ਲਓ, ਰਿਕਾਰਡਿੰਗ ਕਰਕੇ ਵਾਇਰਲ ਕਰੋ ਵੀ ਫਲਾਣੇ ਥਾਣੇ ਦਾ ਐਸਐਚਓ ਭਾਈ ਸਾਨੂੰ ਫੋਨ ਕਰਦਾ, ਡੀਐਸਪੀ ਫੋਨ ਕਰਦਾ, ਕੋਈ ਮੁਨਸ਼ੀ ਫੋਨ ਕਰਦਾ, ਤੁਹਾਡੇ ਘਰਾਂ 'ਚ ਆਉਂਦੇ ਦੀ ਵੀਡੀਓ ਬਣਾ ਕੇ ਵਾਇਰਲ ਕਰੋ। ਇਹਨਾਂ ਦੇ ਇਹਨਾਂ ਦੇ ਜ਼ਬਰ ਦਾ ਜੋ ਤਾਨਾਸ਼ਾਹ ਰਵੱਈਆ ਅਪਣਾਇਆ ਹੋਇਆ ਇਹਨਾਂ ਨੇ, ਉਹਦਾ ਵੀ ਲੋਕਾਂ ਨੂੰ ਪਤਾ ਲੱਗੇ, ਇਹ ਸਾਹਮਣੇ ਨੰਗੇ ਹੋਣ ਵੀ ਕਿਵੇਂ ਇਹ ਜ਼ਬਰ ਦੇ ਨਾਲ ਡੰਡੇ ਦੇ ਜ਼ੋਰ ਤੇ ਲੋਕਾਂ ਦੀ ਆਵਾਜ਼ ਨੂੰ ਦੱਬ ਰਹੇ ਆ। ਕਿਸੇ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਦੇ ਨਾਲ ਜਿਹੜਾ ਡਰੋ ਨਾ, ਡਰ ਕੇ ਅੱਜ ਘਰਾਂ 'ਚ ਬੈਠ ਕੇ ਯਾਦ ਰੱਖੋ, ਘਰਾਂ 'ਚ ਬੈਠਣ ਨੂੰ ਦੱਬਣਗੇ ਫਿਰ। ਭੁੱਲ ਜਾਓ ਵੀ ਤੁਹਾਡੇ ਘਰਾਂ 'ਚ ਅੱਗ ਪਹੁੰਚਣੀ ਨਹੀਂ, ਸੇਕ ਪਹੁੰਚਣਾ ਨਹੀਂ। ਹੁਣ ਵੇਲਾ ਡਰਨ ਦਾ ਨਹੀਂ, ਦਹਿਸ਼ਤ ਪਾਉਣਗੇ ਪੂਰਾ ਮਾਹੌਲ, ਜਿਵੇਂ ਉਦੋਂ ਡਿਬਰੂਗੜ੍ਹ ਵੇਲੇ ਬਣਾਇਆ ਸੀਗਾ, ਟੀਮਾਂ ਮੰਗਾ ਲਈਆਂ ਬਾਹਰੋਂ, ਸੈਂਟਰ ਤੋਂ ਮੰਗਾ ਲਈਆਂ ਫੋਰਸਾਂ, ਨੈੱਟ ਬੰਦ ਕਰਤੇ ਜੀ। ਹੁਣ ਵੀ ਇਹ ਪੂਰਾ ਵਰਤਾਂਤ ਆਏ ਸਿਰਜਣਗੇ ਮੀਡੀਆ ਰਾਹੀਂ, ਦੇਖੋ ਜੀ ਛਾਉਣੀ 'ਚ ਤਬਦੀਲ ਕਰਤਾ ਸੰਗਰੂਰ ਜੀ, ਸਾਰੇ ਪੰਜਾਬ ਦੀ ਪੁਲਿਸ ਲਿਆ ਲਈ ਜੀ। ਕੋਈ ਗੱਲ ਨਹੀਂ, ਪੰਜਾਬ ਦੀ ਛੱਡੋ ਚਾਹੇ ਯਾਰ ਇਹ ਸੈਂਟਰ ਦੀਆਂ ਸਾਰੀਆਂ ਫੋਰਸਾਂ ਲਿਆ ਕੇ ਇੱਥੇ ਲਾ ਲੇ। ਪਰ ਮੈਂ ਇੱਕੋ ਹੀ ਗੱਲ ਕਹਿਣਾ ਕਿ ਇਹ ਜ਼ਬਰ ਦੇ ਖਿਲਾਫ ਲੜਾਈ ਹੈ ਤੇ ਸਾਡੇ ਗੁਰੂਆਂ ਦਾ ਸਿਧਾਂਤ ਰਿਹਾ, ਸਾਡੇ ਰਹਿਬਰਾਂ ਦਾ, ਯੋਧਿਆਂ ਦਾ ਇੱਕ ਸਿਧਾਂਤ ਰਿਹਾ, ਉਹਨਾਂ ਦਾ ਕਹਿਣਾ ਰਿਹਾ ਜ਼ਬਰ ਦੇ ਖਿਲਾਫ ਈਨ ਨਹੀਂ ਮੰਨਣੀ, ਜ਼ੁਲਮ ਦੇ ਖਿਲਾਫ ਡਟ ਕੇ ਟੱਕਰਾ ਕਰਨਾ। ਸਭ ਤੋਂ ਵੱਡੀਆਂ ਉਦਾਹਰਨਾਂ ਸਾਡੇ ਕੋਲ ਸਾਡੇ ਗੁਰੂਆਂ ਦੀਆਂ। ਜ਼ਬਰ ਦਾ ਸਬਰ ਨਾਲ ਮੁਕਾਬਲਾ ਕਿਵੇਂ ਕੀਤਾ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਸੀ। ਕੋਈ ਗੱਲ ਨਹੀਂ ਭਗਵੰਤ ਸਿੰਘ, ਜੇ ਤੇਰੇ ਹਲੇ ਮਨ 'ਚ ਕੋਈ ਹੈਗਾ ਵੀ ਹੋਰ ਮੈਂ ਲੋਕਾਂ ਨੂੰ ਕੁੱਟਮਾਰ ਕਰਨੀ ਹੈ, ਹਲੇ ਤੇਰਾ ਚਾਅ ਪੂਰਾ ਨਹੀਂ ਹੋਇਆ, ਜੇਲ੍ਹਾਂ ਸੁੱਟ ਕੇ ਐਨਐਸਏ ਵੀ ਲਾ ਕੇ ਤੂੰ ਦੇਖ ਲਈਆਂ, ਅੱਜ ਵੀ ਉਹਨਾਂ ਨੌਜਵਾਨਾਂ ਤੇ ਹੱਥ ਢਾਹ ਰਿਹਾ ਹੈ। ਭਾਨੇ ਵਾਲੀ ਗੱਲ ਨੂੰ ਵੀ ਦੇਖ ਲਿਆ, ਮੂਸੇ ਵਾਲਾ ਮਸਲਾ ਵੀ ਤੁਸੀਂ ਵਿੱਚ ਹੀ ਰੋਲਤਾ, ਉਹਦੇ ਕਤਲ ਦੇ ਸਿੱਧੇ ਰੂਪ ਤੁਸੀਂ ਜ਼ਿੰਮੇਵਾਰ ਹੋ। ਉਦੋਂ ਵੀ ਲੋਕ ਹੀ ਉੱਠ ਖੜਦੇ ਚੰਗੇ ਰਹਿੰਦੇ, ਪਰ ਲੋਕ ਚੁੱਪ ਰਹੇ। ਸੋ ਕਿ ਆਪਾਂ ਹਰ ਹਾਲਤ ਦੇ ਵਿੱਚ
ਟਰੈਵਲ ਏਜੰਟਾਂ ਦੇ ਵਿਰੁੱਧ
ਆਹ ਸੁਣਿਓ,
ਜੇ ਖੜਾ ਹੋਇਆ ਕੋਈ ਬਤੌਰ ਐਮਪੀ ਪਾਰਲੀਮੈਂਟ 'ਚ ਮੈਂ ਬੋਲਦਾ ਸੀ, ਹਜ਼ਾਰਾਂ ਮੁੰਡਿਆਂ ਨੂੰ ਸਾਊਦੀ ਅਰਬ ਚੋਂ ਕਿਸੇ ਨੂੰ ਮਲੇਸ਼ੀਆ ਚੋਂ, ਕਿਸੇ ਨੂੰ ਸਿੰਗਾਪੁਰ ਚੋਂ, ਅਰਮੀਨੀਆ ਚੋਂ, ਲੀਬੀਆ ਚੋਂ ਮੈਂ ਕੱਢ ਕੇ ਲਿਆਇਆ। ਔਰ ਸੁਸ਼ਮਾ ਸਵਰਾਜ ਜੀ ਨੂੰ ਕਹਿੰਦਾ ਹੁੰਦਾ ਸੀ, ਇਹ ਟਰੈਵਲ ਏਜੰਟ ਜੜ ਨੇ ਇਹਦੀ, ਇੱਥੋਂ ਹੀ ਬੰਦ ਕਰੋ। ਸੋ ਮੈਂ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਫਸਾ ਕੇ ਬਹਿ ਜਾਣ, ਪਰ ਇੱਕ ਕਾਨੂੰਨੀ ਕੰਮ ਹੈ ਨਾ, ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ। ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕਾਨੂੰਨ ਕਿ ਕਤਲ ਕਰਤਾ ਤਾਂ ਉਹਨੂੰ ਦੂਜੇ ਨੇ ਵੀ ਚੌ- ਚੌਂਕ 'ਚ ਖੜਾ ਕੇ ਗੋਲੀ ਮਾਰ ਦੋ, ਜੇ ਕਿਸੇ ਨੇ ਚੋਰੀ ਕਰ ਲਈ ਹੱਥ ਵੱਢ ਦੋ, ਜੇ ਕੋਈ ਕ੍ਰਾਈਮ ਕਰਕੇ ਭੱਜ ਕੇ ਲੱਤਾਂ ਵੱਢ ਦੋ, ਇਹ ਤਾਂ ਹੈ ਨਹੀਂ ਨਾ, ਆਪਣੇ ਕਾਨੂੰਨ ਮੁਤਾਬਕ ਹੈ। ਸੋ ਅਸੀਂ ਕੈਬਨਿਟ ਦੇ ਵਿੱਚ ਇਹ ਲਿਆ ਚੁੱਕੇ ਹਾਂ ਪਹਿਲੀ, ਸੈਂਟਰ ਨਾਲ ਅਸੀਂ ਗੱਲ ਕਰ ਲਈ, ਮੈਂ ਤਾਂ ਕਈ ਵੱਡੇ ਮੁਲਕਾਂ ਦੇ ਇੰਵੈਸਟਰਸ ਨਾਲ ਵੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਦੱਸ ਦਿਓ।
ਇਹ ਹੁਣ ਜਨਾਬ ਕਹਿ ਰਹੇ ਆ ਕਿ ਅਸੀਂ ਉੱਥੇ ਲੋਕ ਸਭਾ 'ਚ ਬੋਲਦੇ ਰਹੇ ਟਰੈਵਲ ਏਜੰਟਾਂ ਦੇ ਖਿਲਾਫ। ਉਹ ਜਨਾਬ ਤੁਸੀਂ ਤਾਂ ਬਹੁਤ ਕੁਝ ਬੋਲਿਆ, ਚਿੱਟੇ ਦੇ ਖਿਲਾਫ ਵੀ ਬੋਲਦੇ ਰਹੇ ਹੋ ਤੁਸੀਂ, ਆ ਬੋਰਡਾਂ ਦੀਆਂ ਫੋਟੋਆਂ ਦੇ ਖਿਲਾਫ ਵੀ ਬੋਲਦੇ ਰਹੇ ਹੋ, ਮਸ਼ਹੂਰੀਆਂ ਦੇ ਖਿਲਾਫ ਵੀ ਬੋਲਦੇ ਰਹੇ ਹੋ, ਵੀਆਈਪੀ ਕਲਚਰ ਦੇ ਖਿਲਾਫ ਵੀ ਬਹੁਤ ਕੁਝ ਬੋਲੇ ਹੋ, ਪਰ ਗੱਲ ਪੂਰੀ ਕਿਹੜੀ ਕੀਤੀ ਹੈ ਵੀ ਦੱਸ ਦਿਓ ਮੈਨੂੰ। ਹੁਣ ਤੱਕ ਦੱਸ ਦਿਓ, ਚੌਦਾਂ ਹਜ਼ਾਰ ਕਰੋੜ ਦੀ ਠੱਗੀ ਆ ਪੰਜਾਬ ਦੇ ਲੋਕਾਂ ਨਾਲ ਏਜੰਟਾਂ ਦੀ, ਤੇ ਲਾਇਸੈਂਸ ਏਜੰਟ ਨੂੰ ਸਰਕਾਰ ਦਿੰਦੀ ਆ, ਸੂਬਾ ਸਰਕਾਰਾਂ। ਇਹ ਜਿੰਨੇ ਤੁਹਾਡੇ ਹਜ਼ਾਰਾਂ ਏਜੰਟ ਬੈਠੇ ਨੇ ਲੱਖਾਂ ਪੰਜਾਬ 'ਚ, ਇਹ ਲਾਇਸੈਂਸ ਵਾਲਿਆਂ ਕੋਲੇ ਲਾਇਸੈਂਸ ਤੁਸੀਂ ਜਾਰੀ ਕੀਤੇ ਆ
ਜਿਹੜੀ ਕੁੜੀ ਨੇ ਪਰਚਾ ਕਰਾਇਆ ਉਹਦੇ ਕੋਲ ਲਾਇਸੈਂਸ ਨਹੀਂ ਹੈਗਾ।
ਜੀ। ਬਿਲਕੁਲ।
ਜਿਹਨੇ ਮੋਹਾਲੀ ਵਾਲਾ ਪਰਚਾ ਕਰਾਇਆ ਬਈ, ਉਹ ਤੇ ਪਹਿਲਾਂ ਪਰਚਾ ਹੋਇਆ ਹੋਇਆ ਚਾਰ ਸੌ ਵੀਹ।
ਜਿਹੜੀ ਜਿਹੜੀ ਨੇ ਲੁਧਿਆਣੇ ਵਾਲਾ ਪਰਚਾ, ਉਹਦੇ ਵੀ ਚਾਰ ਸੌ ਵੀਹ ਦੇ ਪਰਚੇ ਆ, ਚਾਰ ਸੌ ਵੀਹ ਦੇ ਪਰਚੇ ਆ ਉਹਦੇ ਤੇ।
ਉਹ ਤੇ ਪਰਚੇ ਨੇ। ਹਾਂ, ਕਿੰਨੇ ਪਰਚੇ ਨੇ ਉਹਦੇ ਕਰ
ਜਿਹੜੀ ਬੀਬੀ ਨੇ ਮੁਕੱਦਮਾ ਕਰਾਇਆ ਪਹਿਲਾਂ, ਜਿਹੜੀ ਕਹਿੰਦੀ ਭਾਨਾ ਦਸ ਹਜ਼ਾਰ ਮੰਗਦਾ,
ਨਾ ਲਾਇਸੈਂਸ ਉਹਦੇ ਕੋਲ,
ਨਾਲ ਲਾਇਸੈਂਸ ਹੈ ਨਾਲੇ ਪਰਚੇ ਹੈ, ਉਹ ਸ਼ਰੇਆਮ ਫਿਰਦੇ ਆ। ਇਹ ਜਨਾਬ ਕਾਨੂੰਨ ਦੀ ਗੱਲ ਕਰਦੇ ਆ, ਇਹ ਕਾਨੂੰਨ ਤੋਂ ਉੱਤੇ ਨਹੀਂ ਕੋਈ ਹੋ ਗਿਆ। ਇਹ ਕਿਹੜਾ ਕਾਨੂੰਨ ਹੈ ਜਨਾਬ ਕਿ ਆਪਾਂ ਤਿੰਨ ਸੌ ਉਨਾਸੀ ਬੀ ਲਾ ਗਏ ਭਾਨੇ ਤੇ ਕਿ ਚੈਨੀ ਖੋਹਣ ਲੱਗ ਗਿਆ?
ਚੰਡੀਗੜ੍ਹ।
ਇਹ ਕਾਨੂੰਨ ਹੈ? ਭਾਨਾ ਦਸ ਹਜ਼ਾਰ ਮੰਗਦਾ, ਇਹ ਕਾਨੂੰਨ ਹੈ? ਇੱਕ ਪਰਚਾ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਰਿਮਾਂਡ ਨਹੀਂ ਮੁੱਕਦਾ ਪਹਿਲਾ ਪਰਚਾ, ਰਿਮਾਂਡ ਨਹੀਂ ਮੁੱਕਦਾ ਪਹਿਲਾ ਪਰਚਾ। ਆ ਬੈਠਾ ਵਿਚਾਰਾ ਘਰੇ ਬੈਠਾ, ਕਿਸੇ ਏਜੰਟ ਨੂੰ ਫੋਨ ਵੀ ਨਹੀਂ ਕੀਤਾ ਹੋਣਾ ਇਹਨੇ। ਇਹ ਕਾਨੂੰਨ ਹੈ ਕਿ ਚੱਕ ਕੇ ਬਰਾਬਰ ਪਰਚਾ ਦੇ ਦਿਓ ਭਾਨੇ ਦੇ ਭਰਾ ਤੇ ਅਮਨੇ ਤੇ? ਇਹ ਕਾਨੂੰਨ ਹੈ? ਇਹ ਕਾਨੂੰਨ ਹੈ ਕਿ ਅੱਜ ਉਹ ਵਿਚਾਰੀ ਬੀਬੀ ਬੋਲੀ, ਉਹ ਜਿਹੜੀ ਮੁੰਡਾ ਧੂਰੀ ਤੋਂ ਐਮਐਲਏ ਰਿਹਾ, ਕੀ ਨਾਮ ਉਹਦਾ, ਗੋਲਡੀ, ਗੋਲਡੀ ਧੂਰੀ ਵਾਲਾ ਮੁੰਡਾ ਐਮਐਲਏ, ਉਹਦੇ ਘਰੋਂ ਬੋਲੀ ਅੱਜ ਕੁੜੀ, ਉਹ ਕੀ ਖੰਗੂੜਾ ਕਹਿ ਦਿੰਦਾ ਉਹਨੂੰ, ਪਤਾ ਨਹੀਂ ਪੂਰਾ ਨਾਂ ਕੀ ਹੈ, ਸਿਮਰਤ, ਸਿਮਰਤ ਖੰਗੂੜਾ ਬੋਲੀ ਕੁੜੀ ਵੀ ਇਹ ਜ਼ਬਰ ਕਰ ਰਿਹਾ, ਘਾਣ ਕਰ ਰਿਹਾ ਲੋਕਤੰਤਰ ਦਾ ਜੀ, ਲੋਕਾਂ ਦੀ ਆਵਾਜ਼ ਦੱਬ ਰਿਹਾ।
ਗੋਲਡੀ, ਸਿਮਰਤ ਖੰਗੂੜਾ।
ਅੱਜ ਹੀ ਅੱਜ ਹੀ ਹੱਥ ਨੇ ਗੋਲਡੀ ਧੂਰੀ ਵਾਲੇ ਦੇ ਘਰੇ ਵਿਜੀਲੈਂਸ ਦਾ ਸੰਮਣ ਆ ਗਿਆ ਵੀ ਆਇਆ ਤੜਕੇ ਆ ਜਾ, ਵੀ ਪੇਸ਼ ਹੋ ਜਾ।
ਇਹ ਜਿਹੜਾ ਮਰਜ਼ੀ ਬੋਲੇ, ਭਾਨੇ ਦੇ ਹੱਕ ਜਿਹੜਾ ਬੋਲੂ ਉਹਦੇ ਨਾਲ ਧੱਕਾ।
ਮੈਂ ਕਹਿੰਦਾ ਜਿਹੜਾ ਪੰਜਾਬ ਦੇ ਹੱਕ 'ਚ, ਭਾਨੇ ਦੇ ਹੱਕ 'ਚ ਕਿਸੇ ਜਿਹੜੀਆਂ ਆਵਾਜ਼ਾਂ ਨੇ ਇਹ ਦੱਬਣ ਦੀ ਕੋਸ਼ਿਸ਼ ਕਰਦਾ, ਜਿਹੜਾ ਬੰਦਾ ਬੋਲਦਾ ਨਾਲ ਹੀ ਨਾਲ ਕਹੇ ਉਹਦਾ ਸੰਮਣ, ਉਹਦਾ ਸੰਮਣ। ਇਹ ਕਹਿੰਦੇ ਸਾਨੂੰ ਜੀ ਉੱਥੇ ਲੁੱਟ ਲਿਆ, ਸਾਡੀ ਮੇਅਰ ਦੀ ਕੁਰਸੀ ਖੋਹ ਕੇ ਲੈ ਗਈ ਬੀਜੇਪੀ, ਲੁੱਟ ਕੇ ਲੈ ਗਈ, ਅਸੀਂ ਸੁਪਰੀਮ ਕੋਰਟ ਜਾਵਾਂਗੇ, ਲੋਕਤੰਤਰ ਦਾ ਘਾਣ ਹੋ ਗਿਆ, ਈਡੀ ਸਾਡੇ ਇਹਨੂੰ ਫੜਨ ਨੂੰ ਫੜੇ ਕੇਜਰੀਵਾਲ ਨੂੰ। ਤੁਹਾਡੇ ਵਾਰੀ ਘਾਣ ਹੁੰਦਾ ਜਨਾਬ, ਆਹ ਘਾਣ ਨਹੀਂ ਯਾਰ। ਆਹ ਬੈਠੀ ਆ ਬਿਰਧ ਵਿਚਾਰੀ, ਆ ਬੈਠੀ ਆ ਮਗਰ ਸਾਡੇ ਦੀ ਦਾਦੀ, ਰੋਜ਼ ਰੋਂਦੀ ਦੀਆਂ ਅੱਖਾਂ ਸੁੱਜੀਆਂ ਪਈਆਂ। ਇਹ ਕਹਾਣੀ ਨਹੀਂ, ਇਹ ਕਿਸੇ ਮਾਂ ਦਾ, ਕਿਸੇ ਇਹਦਾ ਪੁੱਤ ਨਹੀਂ ਹੈਗਾ, ਇਹ ਕਿਸੇ ਦਾ ਖੂਨ ਨਹੀਂ। ਤੁਸੀਂ ਗੱਲ ਕਰਦੇ ਹੋ ਨੌਜਵਾਨਾਂ ਨੂੰ ਕਿ ਮੈਨੂੰ ਦੁੱਖ ਹੁੰਦਾ ਕਿ ਨੌਜਵਾਨ ਟਰੈਵਲ ਏਜੰਟਾਂ ਦੇ ਫਸਾ ਤੇ ਖਲਾਨਾ ਕਰਤੇ। ਦਸ ਮਾਨ ਸਾਹਿਬ, ਦਸ ਪੰਸਿਆਂ ਇੱਕ ਵੀ ਪਰਚਾ ਕਿਸੇ ਟਰੈਵਲ ਏਜੰਟ ਤੇਰੀ ਸਰਕਾਰ ਤੇ ਕੱਢ ਕੇ ਦੇ ਰਿਕਾਰਡ। ਤੈਨੂੰ ਦੋ ਸਾਲ ਹੋ ਗਏ, ਇੰਨੀਆਂ ਠੱਗੀਆਂ ਵੱਜੀਆਂ ਤੇਰੇ ਦੋ ਸਾਲਾਂ 'ਚ, ਆ ਸ਼ਰੇਆਮ ਬਿਨਾਂ ਲਾਇਸੈਂਸਾਂ ਤੋਂ ਕੰਮ ਚੱਲਦਾ। ਦਸ ਇੱਕ ਵੀ ਪਰਚਾ ਕਿਸੇ ਟਰੈਵਲ ਏਜੰਟ ਦੇ ਉੱਤੇ ਕੱਢ ਕੇ ਦੇ ਕੱਲ੍ਹ ਨੂੰ ਰਿਕਾਰਡ ਵੀ ਹਾਂ ਆਹ ਮਾਨ ਸਰਕਾਰ ਨੇ ਪਰਚਾ ਦਿੱਤਾ। ਦਸ ਜੇ ਕੋਈ ਦਿੱਤਾ ਪਰਚਾ ਤਾਂ। ਸੋ ਇਸ ਕਰਕੇ ਇਹ ਗੱਪ ਰੋੜਨੇ ਬੰਦ ਕਰ, ਗੁੰਮਰਾਹ ਕਰਨਾ ਲੋਕਾਂ ਨੂੰ ਬੰਦ ਕਰ ਦੇ, ਚੁਟਕਲੇ ਸੁਣਾਉਣੇ, ਕਹਾਣੀਆਂ ਸੁਣਾਉਣੀਆਂ ਇਹ ਬੰਦ ਕਰ ਦੇ। ਗੱਲਾਂ ਦਾ ਕੜਾਹ ਬਣਾ ਕੇ ਲੋਕਾਂ ਨੂੰ ਦੇਈ ਜਾਂਦਾ, ਉਂਗਲਾਂ ਚੱਟੀ ਜਾਂਦੇ ਆ। ਇਹ ਸਮਝ ਕੇ ਤੇਰੀਆਂ ਚਾਲਾਂ ਨੂੰ ਲੋਕ। ਬਹੁਤ ਹੋ ਗਿਆ, ਕੁਛ ਕਰਨਾ ਚਾਹੁੰਦਾ ਅੱਜ ਵੀ ਕਹਿੰਦੇ ਆ ਪੰਜਾਬ ਦੀ ਕਰ ਪਏ ਆ ਤਿੰਨ ਸਾਲ ਤੇਰੇ ਕੋਲੇ। ਨਹੀਂ, ਇਹ ਲੋਕ ਹੈ ਬਹੁਤ ਵੱਡੀ ਤਾਕਤ ਆ, ਜ਼ਬਰ ਨਾਲ ਲੋਕ ਦਵਾਈ ਨਹੀਂ ਦਬਦੇ ਹੁੰਦੇ। ਇਹ ਬੜਾ ਵੱਡਾ ਭੁਲੇਖਾ ਪਾਲੀ ਬੈਠੇ। ਤੇਰਾ ਸਲਾਹਕਾਰ ਪਤਾ ਨਹੀਂ ਕਿਹੜਾ ਜਿਹੜਾ ਇਹੋ ਜਿਹੀਆਂ ਸਲਾਹ ਦਿੰਦਾ ਚੱਕ ਕੇ, ਇਹਨੂੰ ਵੀ ਬੰਦ, ਆਹ ਬੋਲਿਆ ਇਹਨੂੰ ਵੀ ਬੰਦ ਕਰ ਦਿਓ, ਆਹ ਬੋਲਿਆ ਇਹਨੂੰ ਵੀ ਬੰਦ ਕਰ ਦਿਓ। ਸੋ ਇਸ ਕਰਕੇ ਬਈ ਤਿਆਰੀ ਫੁੱਲ ਰੱਖਣੀ ਆ ਨੌਜਵਾਨੋ। ਸਾਧਨ, ਟਰਾਲੀਆਂ, ਟਰੈਕਟਰ, ਗੱਡੀਆਂ, ਮੋਟਰਸਾਈਕਲ, ਜੋ ਵੀ ਜਿੱਥੋਂ ਵੀ ਆਉਣਾ ਹੈ, ਸਬਰ ਤੇ ਮੈਂ ਫਿਰ ਕਹਿੰਦਾ ਸਬਰ ਤੇ ਜਾਬਤੇ ਤੋਂ ਕੰਮ ਲੈਣਾ, ਸ਼ਾਂਤੀ ਬਣਾ ਕੇ ਰੱਖਣੀ ਹੈ। ਇਹਨਾਂ ਨੇ ਪੂਰਾ ਟਿੰਨ ਜਾ ਜ਼ੋਰ ਲਾਉਣਾ ਅੱਡੀ ਚੋਟੀ ਦਾ, ਵੀ ਉਕਸਾ ਕੇ, ਭੜਕਾ ਕੇ, ਕਿਸੇ ਬਹਾਨੇ ਕੁੱਟ ਗਏ, ਜ਼ਬਰ ਕਰ ਗਏ, ਜੇਲ੍ਹਾਂ ਸਿੱਟ ਗਏ, ਸਿੱਟ ਲਾ, ਪਰ ਇਹਨੂੰ ਇਹ ਨਹੀਂ ਕਹਿਣ ਦਾ ਬਹਾਨਾ ਦੇਣ ਦਾ ਮੌਕਾ ਦੇਣਾ ਕਿ ਹਾਂ ਉੱਥੇ ਕਿ ਕੋਈ ਗੱਲ ਨਹੀਂ, ਆਓ ਜਿਹਨੇ ਮਾਰਨਾ ਡੰਗ ਅਸੀਂ ਖਾਣ ਨੂੰ ਤਿਆਰ, ਆਓ ਜਿਹਨੇ ਚਲਾਉਣਾ ਜੋ ਕਰਨਾ ਚਲਾਓ। ਇਹ ਤੁਹਾਡੇ ਵਿੱਚ ਬੰਦੇ ਵੀ ਵਾੜ ਸਕਦੇ ਆ, ਫਿੱਟ ਕਰ ਸਕਦਾ ਕੋਈ ਨਾ ਕੋਈ ਕਹਾਣੀ। ਹੁਣ ਇਹ ਪੂਰਾ ਵਰਤਾਂਤ ਆਪਣੇ ਮੀਡੀਆ ਛੱਡਣਗੇ ਪੂਰਾ, ਆਪਣੇ ਇਹਨਾਂ ਨੇ IT cell ਪੂਰਾ ਸਰਗਰਮ ਕਰਤਾ, ਆਪਣਾ ਮੀਡੀਆ ਸਰਗਰਮ ਕਰਤਾ ਖਰੀਦਿਆ ਹੋਇਆ, ਆਪਣੇ ਬੰਦੇ ਸਰਗਰਮ ਕਰਤੇ, ਭਾਨੇ ਦੀਆਂ ਪੁਰਾਣੀਆਂ ਵੀਡੀਓ ਪੰਜ ਸੱਤ ਸਾਲ ਵਾਲੀਆਂ, ਇਹ ਜੀ ਐ ਬੋਲਦਾ ਰਿਹਾ, ਇਹ ਗਾਲਾਂ ਕੱਢਦਾ ਰਿਹਾ, ਉਹ ਜਦੋਂ ਕਰਦਾ ਰਿਹਾ ਪ੍ਰੋਡਿਊਸਰ ਵਰਗਿਆਂ ਨਾਲ ਉਦੋਂ ਸਾਰਿਆਂ ਨੂੰ ਪਤਾ। ਹੁਣ ਭਾਨਾ ਕੀ ਕਰਦਾ ਰਿਹਾ, ਗੱਲ ਇਹ ਤੇ ਆ। ਪਰ ਇਹ ਲਗਾਤਾਰ ਇੱਕ ਵਰਤਾਂਤ, ਇੱਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਹੇ ਆ ਕਿ ਭਾਨੇ ਦੇ ਹੱਕ 'ਚ ਕੋਈ ਆਵੇ ਨਾ, ਖੜੇ ਨਾ। ਮੈਂ ਫਿਰ ਕਹਿੰਦਾ ਪੰਜਾਬ ਦੇ ਲੋਕੋ, ਮਸਲਾ ਭਾਨਾ ਨਹੀਂ ਹੈ, ਮਸਲਾ ਜ਼ਬਰ ਦੇ ਖਿਲਾਫ ਲੜਨ ਦਾ। ਤੇ ਜ਼ਬਰ ਕਿਸੇ ਦੀ ਵੀ ਵਾਰੀ ਆਊਗੀ, ਜ਼ਬਰ ਕਿਸੇ ਦੇ ਵੀ ਢਾਉਣਗੇ, ਇਹ ਜ਼ੁਲਮ ਕਿਸੇ ਤੇ ਵੀ ਕਰਨਗੇ। ਬਹੁਤ ਕੋਸ਼ਿਸ਼ਾਂ, ਪੂਰਾ ਜ਼ੋਰ ਲਾ ਰੱਖਿਆ ਇਹਨਾਂ ਨੇ ਵੀ ਕਿਹੜਾ ਮਾਹੌਲ ਬਣਾ ਦੇ। ਕੋਈ ਗੱਲ ਨਹੀਂ, ਜਿੱਥੇ ਕਦੇ ਵੀ ਸਾਨੂੰ ਘੇਰਦੇ ਆ, ਮੌਕੇ ਦੇ ਉੱਤੇ ਤੁਹਾਨੂੰ ਰਣਨੀਤੀ ਦੱਸੀ ਜਾਵਾਂਗੇ ਵੀ ਕੀ ਕਰਨਾ। ਨਾਲ ਦੀ ਨਾਲ ਇੱਕ ਅਫਵਾਹ ਹੋਰ ਫੈਲਾਉਣਗੇ, ਉਹ ਨਿਬੜ ਗਿਆ ਜੀ, ਨਿਬੜ ਗਿਆ ਜੀ। ਨਾ ਅਫਵਾਹ 'ਚ ਨਾ ਆ ਜਾਇਓ, ਨਿਬੜਨ ਤੋਂ ਪਹਿਲਾਂ ਹੈ। ਅੱਜ ਹੀ ਮੈਨੂੰ ਚਾਰ ਪੰਜ ਮੁੰਡਿਆਂ ਦੇ ਫੋਨ ਆਏ, ਕਹਿੰਦੇ ਭਾਈ ਨਿਬੜ ਗਿਆ। ਮੈਂ ਕਿਹਾ ਕੋਈ ਨਿਬੜਿਆ ਨਹੀਂ, ਜਿੰਨਾ ਚਿਰ ਸਾਡੇ ਮੂੰਹ ਚੋਂ ਗੱਲ ਨਹੀਂ ਸੁਣਦੇ ਕੋਈ, ਉਹਨਾਂ ਦੀ ਕਿਸੇ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਨਾ। ਵੀ ਨਿੱਕਾਂ ਦੇ ਵਿੱਚ ਕੋਈ ਆਏ ਨਹੀਂ ਪਤਾ ਬੰਦੇ ਬਾਹਰ ਗਰੁੱਪਾਂ 'ਚ ਪਾ ਦੇਣ ਜਾਂ ਹੋਰ ਚਲਾ ਦੇਣ ਵੀ ਦੇਖੋ ਜੀ ਤਾਂ ਨਿਬੜ ਗਿਆ ਜੀ ਮਾਹੌਲ, ਤਾਂ ਨਹੀਂ ਹੋਣਾ। ਜਾਂ ਪਤਾ ਕੀ ਕਰਦੇ ਆ, ਉਹਦੇ ਵੀ ਕਹਿੰਦੇ ਸੀ ਰੱਤੀ ਵਾਲੇ ਦਿਨ ਬਹੁਤ ਮੁੰਡਿਆਂ ਨੂੰ ਫੋਨ ਕੀਤੇ ਆ, ਮੂਨ ਕਾਲਾ ਸੱਚੋ ਉਹਦੇ ਵਗ ਗਿਆ ਆਪਣੇ ਮੁੰਡਾ ਸਾਡੇ ਬੱਲਰਾਂ ਤੋਂ ਆਏ ਆਉਂਦੇ ਲੈਣ ਨੂੰ ਮੁੰਡੇ ਤਸਵੀਰ ਅੱਗੇ, ਉਹਨੂੰ ਕਹਿੰਦਾ ਉਹ ਤਾਂ ਕੋਈ ਜਾਣਦਾ ਹੀ ਨਹੀਂ, ਤੂੰ ਹੀ ਤੁਰਿਆ ਫਿਰਦਾ। ਇਹ ਕੋਸ਼ਿਸ਼ ਇਹ ਵੀ ਕਰਨਗੇ, WhatsApp ਗਰੁੱਪਾਂ 'ਚ ਪਾਉਣਗੇ, ਫੋਨ ਕਰਨਗੇ ਵੀ ਉਸ ਤਾਂ ਹੁਣ ਇਕੱਠ ਨਹੀਂ ਹੁੰਦਾ ਜੀ, ਰਾਜੀਨਾਮਾ ਹੋ ਗਿਆ ਜੀ, ਨਿਬੜ ਗਿਆ ਜੀ, ਉਹ ਤਾਂ ਵਾਪਸ ਲੈ ਲਿਆ ਜੀ ਉਹਨਾਂ ਨੇ। ਨਾ, ਜਿੰਨਾ ਚਿਰ ਸਾਡੇ ਮੂੰਹ ਦੇ ਵਿੱਚੋਂ ਮੈਂ ਬਾਰ-ਬਾਰ ਗੱਲ ਕਹਿੰਦਾ ਐ ਬੈਠ ਕੇ ਤੁਸੀਂ ਕੋਈ ਗੱਲ, ਓਨਾ ਚਿਰ ਕਿਸੇ ਗੱਲ ਤੇ ਯਕੀਨ ਨਹੀਂ ਕਰਨਾ। ਤਿੰਨ ਤਰੀਕ ਦਾ ਪ੍ਰੋਗਰਾਮ ਦਸ ਵਜੇ ਭਗਵੰਤ ਦੇ ਘਰ ਦੇ ਅੱਗੇ ਆਉਣਾ, ਸੰਗਰੂਰ ਜਿਹੜਾ
ਵੇਰਕਾ ਦਾ ਪਲਾਂਟ ਉਹਦੇ ਨੇੜੇ ਆ,
ਵੇਰਕਾ ਦੇ ਪਲਾਂਟ ਦੇ ਨੇੜੇ ਆ, ਡ੍ਰੀਮਲੈਂਡ, ਡ੍ਰੀਮਲੈਂਡ ਭਰ ਲਿਓ ਆਪਣਾ ਤੇ ਆਪਣੇ ਮੋਬਾਈਲਾਂ ਦੇ ਉੱਤੇ ਡ੍ਰੀਮਲੈਂਡ WhatsApp ਕੀ ਹੈ, Verka, Verka milk milk plant ਆ ਵੇਰਕੇ ਵਾਲਾ, ਪਟਿਆਲਾ ਬਾਈਪਾਸ ਦੇ ਨਾਲ,
ਡ੍ਰੀਮਲੈਂਡ ਕਲੋਨੀ। ਹੂੰ ਗੂਗਲ ਮੈਪ ਤੇ Verka milk. ਹਾਂ ਹਾਂ, ਪਟਿਆਲਾ ਬਾਈਪਾਸ ਦੇ ਨਾਲ ਆ ਜਮਾਂ।
ਹਾਂ, ਨੇੜੇ ਹੀ।
ਪਟਿਆਲਾ ਬਾਈਪਾਸ ਦੇ ਨੇੜੇ ਆ।
ਹਾਂਜੀ।
ਹਰ ਹਾਲ 'ਚ ਉੱਥੇ ਪਹੁੰਚਣਾ, ਕੋਈ ਗੱਲ ਨਹੀਂ। ਜੇ ਇਹ ਸਾਡੇ ਤੇ ਜ਼ਬਰ ਢਾਊਗਾ ਤੇ ਇਹਦਾ ਜ਼ਬਰ ਇਹਦੇ ਤਾਬੂਤ 'ਚ ਇਹ ਟੋਪੀ ਵਾਲਾ ਕਿੱਲ ਹੋਊਗਾ। ਹੰਕਾਰ ਨੂੰ ਹਮੇਸ਼ਾ ਮਾਰ ਹੁੰਦੀ ਹੈ। ਕੋਈ ਗੱਲ ਨਹੀਂ, ਜ਼ਬਰ ਦਾ ਸਾਹਮਣਾ ਕਰਨ ਨੂੰ ਤਿਆਰ। ਮਾਰ ਡਾਂਗਾ ਚਲਾ ਕੇ ਦਾ ਜੋ ਤੇਰੀ ਭੁੱਖ ਰਹਿੰਦੀ ਹੈ ਮਟਾ ਲਾ, ਛੱਡੀ ਨਾ ਕਸਰ ਕੋਈ। ਪਰ ਉਹਦੇ ਨੌਜਵਾਨੋ ਮੌਕੇ ਵਾਰ-ਵਾਰ ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ, ਜੇ ਪਹਿਲਾਂ ਰਹਿੰਦੇ ਵੀ ਸਮੇਂ ਸੀ ਉੱਠ ਖੜਦੇ ਨਾ, ਜਦੋਂ ਉਦੋਂ ਡਰ ਕੇ ਘਰਾਂ 'ਚ ਵੜ ਗਏ ਸੀਗੇ, ਦਹਿਸ਼ਤ ਫੈਲਾਤੀ ਸੀ, ਆਹ ਦਿਨ ਨਹੀਂ ਸੀ ਆਉਂਦੇ। ਜੇ ਹੁਣ ਵੀ ਐਂ ਵੜ ਗਏ ਤਾਂ ਸਮਝ ਲਓ ਆਉਣ ਵਾਲੇ ਸਮੇਂ ਸਭ ਨੂੰ ਲਪੇਟੀ ਤੁਰੇ ਆਉਣਗੇ। ਇੱਕ ਬੰਦਾ ਵੀ ਕੋਈ ਟਿੱਪਣੀ, ਅੱਜ ਅੱਜ ਗੁੰਡਾਗਰਦੀ ਦੇਖੋ ਕਿੰਨੀ ਹੋਈ ਅੱਜ ਗਰੀਬ ਥਲੀ ਦਾ ਅੱਜ ਕੈਮਰੇਮੈਨ ਦਾ ਨਾ ਕੈਮਰਾ ਖੋਇਆ ਗਿਆ, ਭੰਨਿਆ ਗਿਆ। ਇੱਕ ਮੁੰਡਾ ਹਰੀਸ਼ ਹਰੀਸ਼ ਸੀਗਾ ਕੋਈ, ਉਹ ਸਟੇਟ ਟੀਵੀ ਵਾਲਾ ਕੋਈ ਦਾ ਸਟੇਟ ਪਤਾ ਨਹੀਂ ਚੈਨਲ ਦਾ ਨਾਂ ਇਸ ਕਰਕੇ, ਉਹ ਪੱਤਰਕਾਰ ਨੂੰ ਧੱਕੇ ਮਾਰੇ ਗਏ ਅੱਜ। ਕਸਰ ਕੋਈ ਨਹੀਂ ਛੱਡ ਰਹੇ ਅੱਜ ਇਹ। ਪਰ ਇਹਨਾਂ ਨੇ ਬਹੁਤ ਸਬਰ ਨਾਲ ਮੂੰਹ ਤੋੜ ਜਵਾਬ ਦੇਣਾ। ਕੋਈ ਹੋਰ ਗੱਲ ਦੱਸੋ ਵੀ ਕੋਈ ਕਹਿਣ ਵਾਲੀ ਹੈ ਤਾਂ। ਹਾਂਜੀ
ਬਾਈ ਇਹੀ ਸੀ ਵੀ ਜਿਹੜਾ ਦੇ ਹੱਕ 'ਚ ਬੋਲਦਾ ਉਹਦੇ ਨਾਲ ਧੱਕਾ ਹੋ ਰਿਹਾ। ਇੱਕ ਵੀ ਉਹਦੇ ਪਿੰਡਾਂ 'ਚ ਵੀ ਘੇਰੇ ਜਾ ਸਕਦੇ, ਉਹ ਸਾਰਾ ਪਹਿਲਾਂ ਹੀ ਮਨੋਬਲ ਤੁਹਾਡਾ ਸਹੀ ਹੋਵੇ ਨਾ।
ਮਨੋਬਲ ਪੂਰਾ ਮਜ਼ਬੂਤ ਰੱਖਣਾ, ਮਜ਼ਬੂਤ। ਇੱਕ ਵਾਰੀ ਆਪਣੇ ਇਤਿਹਾਸ ਨੂੰ ਚੇਤੇ ਕਰ ਲਿਓ ਤੇ ਆਪਣੇ ਗੁਰੂਆਂ ਨੂੰ ਚੇਤੇ ਕਰ ਲਓ ਕਿ ਅਸੀਂ ਜਦੋਂ ਵੀ ਜ਼ਬਰ ਦਾ ਟਾਕਰਾ ਕੀਤਾ, ਗੋਡੇ ਨਹੀਂ ਟੇਕੇ। ਇੱਕ ਵਾਰੀ ਇਤਿਹਾਸ ਪੜ੍ਹੋਗੇ ਤੁਹਾਨੂੰ ਸਮਝ ਲੱਗ ਜਾਏਗੀ ਸਾਰੀ। ਤੇ ਚੇਤੇ ਕਰ ਲਿਓ ਕਿਵੇਂ ਸਾਡੇ ਸਾਹਿਬਜ਼ਾਦਿਆਂ ਦਾ, ਕਿਵੇਂ ਸਾਡੇ ਗੁਰੂਆਂ ਨੂੰ ਕੀ ਕੁਝ ਹੋਇਆ, ਤਸੀਹੇ ਦਿੱਤੇ ਗਏ, ਕੀ ਕੁਝ ਹੋਇਆ, ਪਰ ਉਹਨਾਂ ਨੇ ਮੁਕਾਬਲਾ ਕੀਤਾ ਹੀ ਡਟ ਕੇ ਜ਼ਬਰ ਦਾ। ਐਵੇਂ ਨਾ ਉਹ ਕਰਿਆ ਕਰੋ। ਆਇਓ ਤਿੰਨ ਤਰੀਕ ਨੂੰ ਦਸ ਵਜੇ ਭਗਵੰਤ ਮਾਨ ਦੇ ਘਰ ਦੇ ਅੱਗੇ, ਸੰਗਰੂਰ ਵੇਰਕਾ ਮਿਲਕ ਪਲਾਂਟ ਦੇ ਕੋਲੇ ਡ੍ਰੀਮਲੈਂਡ ਕਲੋਨੀ, ਦਸ ਵਜੇ ਮਿਲਦੇ ਜੀ। ਉਹਦੇ ਤਕੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਭਾਨਾ ਸਿੱਧੂ ਦੀਆਂ ਇਹਨਾਂ ਗੱਲਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜੋ ਕੁਝ ਵੀ ਹੋ ਰਿਹਾ ਹੈ, ਜੋ ਤਸ਼ੱਦਦ ਹੋ ਰਹੇ ਨੇ ਤੇ ਜੋ ਇੱਕ ਆਵਾਜ਼ ਦੱਬਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਉਸ ਬਾਰੇ ਤੁਹਾਡਾ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਉੱਥੇ ਹੀ ਕੱਲ੍ਹ ਇੱਕ ਤਰੀਕ ਦੇ ਇਕੱਠ ਤੋਂ ਪਹਿਲਾਂ ਭਾਨਾ ਸਿੱਧੂ ਦੇ ਅਤੇ ਲੱਖਾ ਸਿਧਾਣਾ ਦੇ ਕਰੀਬੀ ਰਾਜ ਸਿੰਘ ਖਾਲਸਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਨ੍ਹਾਂ ਨੇ ਕਿ ਗ੍ਰਿਫਤਾਰੀ ਤੋਂ ਬਾਅਦ 'ਚ ਰਿਹਾ ਹੋਣ ਤੋਂ ਬਾਅਦ ਕੁਝ ਖਾਸ ਗੱਲਬਾਤ ਕੀਤੀ ਹੈ ਅਤੇ ਰਿਹਾਈ ਦੀ ਲੋਕਾਂ ਦੇ ਵਿੱਚ ਵੀ ਕਾਫੀ ਖੁਸ਼ੀ ਹੈ ਕਿ ਜੋ ਕਿ ਰਾਜ ਸਿੰਘ ਖਾਲਸਾ ਕਾਫੀ ਸਾਥ ਦੇ ਰਹੇ ਨੇ, ਉਹਨਾਂ ਦੀ ਵੀ ਰਿਹਾਈ ਹੋਈ ਹੈ ਗ੍ਰਿਫਤਾਰੀ ਤੋਂ ਬਾਅਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜੇ ਭਰਾਵਾਂ ਨੇ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ। ਅੱਜ ਜੋ ਪ੍ਰੋਗਰਾਮ ਸੀ ਉੱਥੇ ਜਾ ਰਹੇ ਸੀ ਤੇ ਪ੍ਰਸ਼ਾਸਨ ਨੇ ਨਜ਼ਰਬੰਦ ਕਰ ਲਏ ਸੀ। ਸੋ ਘਬਰਾਉਣ ਦੀ ਲੋੜ ਨਹੀਂ ਭਰਾਵੋ, ਤਿੰਨ ਤਰੀਕ ਦਾ ਜੋ ਪ੍ਰੋਗਰਾਮ ਰੱਖਿਆ ਹੋਇਆ ਉੱਥੇ ਜ਼ਰੂਰ ਪਹੁੰਚਣਾ ਆਪਾਂ ਨੇ ਸਾਰਿਆਂ ਨੇ। ਅੱਜ ਜੋ ਕੁਝ ਹੋਇਆ ਕੋਈ ਵੱਡੀ ਗੱਲ ਨਹੀਂ, ਇਹ ਹੁੰਦਾ ਹੀ ਆਇਆ, ਸਰਕਾਰਾਂ ਕਰਦੀਆਂ ਆਈਆਂ ਨੇ। ਸੋ ਸਾਰਿਆਂ ਨੇ ਡਟ ਕੇ ਬਈ, ਸਾਰਿਆਂ ਨੇ ਡਟ ਕੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ। ਭਾਵੇਂ ਕਿ ਆਪਣੇ ਲਾਠੀਆਂ ਲਾਉਣ, ਭਾਵੇਂ ਕਿ ਆਪਾਂ ਨੂੰ ਟੌਰਚਰ ਕਰਨ, ਪਰ ਕਦੇ ਘਬਰਾਇਓ ਨਾ ਬਾਈ। ਇਹ ਜ਼ਬਰ ਨੇ ਇੱਕ ਨਾ ਇੱਕ ਦਿਨ ਮੁੱਕਣਾ ਬਾਈ। ਜ਼ਬਰ ਜ਼ਰੂਰ ਮੁੱਕਦਾ ਹੁੰਦਾ, ਜੋ ਅੱਜ ਦੀ ਸਰਕਾਰ ਕਰ ਰਹੀ ਹੈ, ਕਦੇ ਪਹਿਲਾਂ ਵਾਲੀਆਂ ਸਰਕਾਰਾਂ ਵੀ ਕਰਕੇ ਗਈਆਂ ਨੇ। ਸੋ ਅੱਜ ਭਾਵੇਂ ਮੌਜੂਦਾ ਸਰਕਾਰ ਜੋ ਸਾਡੇ ਮੁੱਖ ਮੰਤਰੀ ਨੇ ਉਹ ਜ਼ਬਰ ਕਰ ਰਹੇ ਨੇ, ਕੋਈ ਗੱਲ ਨਹੀਂ, ਆਉਣ ਵਾਲੇ ਟਾਈਮ ਦੇ ਵਿੱਚ ਸਬਰ ਜਿਹੜਾ ਹੈਗਾ ਉਹ ਜਿੱਤਦਾ ਹੁੰਦਾ। ਸੋ ਇਸ ਕਰਕੇ ਅੱਜ ਸਾਨੂੰ ਨਜ਼ਰਬੰਦ ਕਰ ਲਿਆ ਸੀ, ਪਰ ਬਾਲੀਆਂ ਥਾਣੇ ਦੇ ਵਿੱਚ ਅਸੀਂ ਨਜ਼ਰਬੰਦ ਸੀ। ਉੱਥੋਂ ਦੇ ਪ੍ਰਸ਼ਾਸਨ ਨੇ ਬਹੁਤ ਵਧੀਆ ਮਤਲਬ ਹੈਂਡਲ ਕੀਤਾ, ਕੁਛ ਨਹੀਂ ਕਿਹਾ, ਡਰਿਓ ਨਾ। ਜੋ ਪਰਸੋਂ ਦਾ ਪ੍ਰੋਗਰਾਮ ਹੈ ਇਹ ਡਰਾਉਣ ਦੇ ਲਈ ਕੀਤਾ ਗਿਆ ਸੀ ਕਿ ਜੋ ਨੌਜਵਾਨੀ ਹੈ ਉਹਨਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਹੋ ਜੇ। ਡਰਿਓ ਨਾ, ਬਿਲਕੁਲ ਘਬਰਾਇਓ ਨਾ। ਜਦੋਂ ਸੰਘਰਸ਼ ਵਿੱਢੇ ਜਾਂਦੇ ਨੇ ਤਾਂ ਐਦਾਂ ਦੀਆਂ ਗੱਲਾਂ ਬਾਈ ਹੁੰਦੀਆਂ ਹੁੰਦੀਆਂ ਨੇ, ਕਿਉਂਕਿ ਅਸੀਂ ਉਸ ਕੌਮ ਦੇ ਵਾਰਸ ਹਾਂ ਜੋ ਸੰਘਰਸ਼ਾਂ ਦੇ ਵਿੱਚੋਂ ਨਿਕਲ ਕੇ ਪੈਦਾ ਹੋਈ ਹੈ, ਜੋ ਅੱਜ ਤੱਕ ਸੰਘਰਸ਼ ਤੌਰ ਤੇ ਲੜਦੀ ਰਹੀ ਹੈ। ਇਸ ਕਰਕੇ ਬਾਈ ਸੰਘਰਸ਼ ਦਿੱਲੀ ਵੀ ਕੀਤਾ ਸੀ ਤੇ ਜਿੱਤ ਕੇ ਆਏ ਸੀ। ਇਸ ਕਰਕੇ ਸੰਘਰਸ਼ ਲਾਮਬੰਦ ਹੋ ਕੇ ਕਰਨਾ ਹੈ, ਸੰਘਰਸ਼ ਚੰਗੇ ਤਰੀਕੇ ਨਾਲ ਕਰਨਾ ਹੈ, ਸੰਘਰਸ਼ ਐ ਲਾ ਲਓ ਵੀ ਸਬਰ ਦੇ ਨਾਲ ਜਾਣਾ ਹੈ। ਭਾਵੇਂ ਕਿ ਬੈਰੀਗੇਟ ਲਾ ਦੇਣ ਪ੍ਰਸ਼ਾਸਨ, ਕਿਉਂਕਿ ਪ੍ਰਸ਼ਾਸਨ ਦੇ ਹੱਥ ਬੰਨੇ ਹੁੰਦੇ ਆ, ਉੱਪਰੋਂ ਹਦਾਇਤਾਂ ਹੁੰਦੀਆਂ ਨੇ। ਇਸ ਕਰਕੇ ਬਾਈ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਬਾਈ ਭਾਨੇ ਸਿੱਧੂ ਦੀ ਹਮਾਇਤ ਦੇ ਲਈ ਤਿਆਰ ਰਹੋ। ਪਰਸੋਂ ਦਾ ਪ੍ਰੋਗਰਾਮ ਹੈ, ਪਰਸੋਂ ਭਗਵੰਤ ਸਿੰਘ ਮਾਨ ਦੀ ਕੋਠੀ ਘੇਰਨੀ ਹੈ, ਸੋ ਉੱਥੇ ਆਪਾਂ ਸਾਰਿਆਂ ਨੇ ਪਹੁੰਚਣਾ। ਸੋ ਜਿਹੜੇ ਭਰਾਵਾਂ ਨੇ ਸਾਥ ਦਿੱਤਾ ਉਹਨਾਂ ਨੂੰ ਮੈਂ ਕਹਿਦਾ ਕਿ ਮੈਂ ਬਿਲਕੁਲ ਠੀਕ ਹਾਂ, ਤੁਹਾਡਾ ਬਹੁਤ ਧੰਨਵਾਦ। ਜੇ ਇਸੇ ਤਰ੍ਹਾਂ ਹਰ ਇੱਕ ਦੀ ਪਿੱਠ ਤੇ ਖੜੋਗੇ ਤਾਂ ਬਾਈ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਬੋਲਣ ਵਾਲੇ ਆ ਉਹ ਇੱਥੇ ਜਿਉਂਦੇ ਰਹਿਣਗੇ। ਨਹੀਂ ਪਹਿਲਾਂ ਸਾਡੇ ਨਾਲ ਕੀ ਕੁਝ ਹੋਇਆ ਇਹ ਵੀ ਸਭ ਨੂੰ ਪਤਾ ਹੀ ਹੈ।
ਇਸ ਕਰਕੇ ਇਹ ਚਾਲਾਂ ਹੁੰਦੀਆਂ ਨੇ, ਚਾਲਾਂ ਹੁੰਦੀਆਂ ਨੇ ਡਰਾਉਣ ਦੀਆਂ, ਧਮਕਾਉਣ ਦੀਆਂ, ਨੌਜਵਾਨੀ ਨੂੰ ਪਿੱਛੇ ਤੋਰਨ ਦੀਆਂ। ਸੋ ਮੈਂ ਬਾਰ-ਬਾਰ ਇਹੀ ਬੇਨਤੀ ਕਰਦਾ ਕਿ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ। ਬੜੇ ਲਾਮਬੰਦ ਹੋ ਕੇ ਬੜੇ ਤਰੀਕੇ ਦੇ ਨਾਲ ਆਪਾਂ ਨੇ ਜਾਣਾ, ਅੱਗੇ ਨੂੰ ਵਧਣਾ, ਜਿਵੇਂ ਦਿੱਲੀ ਨੂੰ ਵਧੇ ਸੀ। ਇਸ ਕਰਕੇ ਬਾਈ ਭਾਨਾ ਸਿੱਧੂ ਦੀ ਰਿਹਾਈ ਜ਼ਰੂਰੀ ਹੈ। ਤੁਹਾਨੂੰ ਪਤਾ ਹੀ ਹੈ ਕੀ ਕੁਝ ਹੋ ਚੁੱਕਿਆ ਹੈ, ਕਿੰਨਾ ਤਸ਼ੱਦਦ ਹੋਇਆ। ਜੇ ਅੱਜ ਆਪਾਂ ਘਰਾਂ ਦੇ ਵਿੱਚ ਬਹਿ ਗਏ ਤਾਂ ਫਿਰ ਆਉਣ ਵਾਲੇ ਸਮੇਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਲਾਹਨਤਾਂ ਪਾਇਆ ਕਰਨਗੀਆਂ, ਲਾਹਨਤਾਂ ਪਾਇਆ ਕਰਨਗੀਆਂ। ਬਾਈ ਲੜ ਲਓ ਅੱਜ ਜੇ ਲੜ ਹੁੰਦਾ, ਬਚਾ ਲਓ ਜੇ ਪੰਜਾਬ ਦੇ ਨੌਜਵਾਨ ਬਚਾ ਹੁੰਦੇ ਆ। ਇਸ ਕਰਕੇ ਇਹੀ ਬੇਨਤੀਆਂ ਦੇ ਲਈ ਮੈਂ ਤੁਹਾਡੇ ਲਾਈਵ ਆਇਆ ਸੀ ਕਿ ਸਾਨੂੰ ਅੱਜ ਨਜ਼ਰਬੰਦ ਕਰ ਲਿਆ ਸੀ, ਪਰ ਹੋਇਆ ਕੁਝ ਨਹੀਂ। ਐਵੇਂ ਡਰਿਓ ਨਾ, ਕਿਉਂਕਿ ਜਦੋਂ ਨੌਜਵਾਨਾਂ ਦੇ ਮਨਾਂ ਦੇ ਵਿੱਚ ਡਰ ਪਾਉਣਾ ਹੁੰਦਾ ਤਾਂ ਇਦਾਂ ਦੇ ਕੰਮ ਹੁੰਦੇ ਆ। ਅੱਜ ਜਿਹੜਾ ਪ੍ਰੋਗਰਾਮ ਸੀ ਉਹ ਕੈਂਸਲ ਕਰਵਾ ਦਿੱਤਾ ਪ੍ਰਸ਼ਾਸਨ ਨੇ, ਪਰ ਜਿਹੜਾ ਤਿੰਨ ਵਾਲਾ ਪ੍ਰੋਗਰਾਮ ਹੈ ਬਾਈ ਉਹਦੇ ਵਿੱਚ ਵੱਧ ਚੜ ਕੇ ਆਇਓ। ਕਿਰਪਾ ਕਰਕੇ ਘਰਾਂ ਦੇ ਵਿੱਚ ਨਾ ਬਹਿ ਜਿਓ ਵੜ ਕੇ, ਕਿਤੇ ਮਨਾਂ ਦੇ ਵਿੱਚ ਖਿਆਲ ਨਾ ਲਿਆਇਓ ਕਿ ਪਤਾ ਨਹੀਂ ਨਜ਼ਰਬੰਦ ਕਰ ਲੈਣਗੇ ਜਾਂ ਸਾਨੂੰ ਫੜ ਲੈਣਗੇ। ਬਾਈ ਕੁਛ ਨਹੀਂ ਹੁੰਦਾ, ਆਪਾਂ ਕਿਹੜਾ ਕੋਈ ਯਾਰ ਕੋਈ ਕਤਲ ਕੀਤਾ, ਆਪਾਂ ਤਾਂ ਇੱਕ ਬੰਦੇ ਨੂੰ ਛੁਡਾ ਰਹੇ ਹਾਂ ਜਿਹੜਾ ਪੰਜਾਬ ਦੀ ਗੱਲ ਕਰਦਾ, ਜੋ ਪੰਜਾਬ ਨਾਲ ਲੜ ਰਿਹਾ ਹੈ। ਇਸ ਕਰਕੇ ਜੇ ਇਸੇ ਤਰ੍ਹਾਂ ਆਪਾਂ ਉਹਨਾਂ ਬੰਦਿਆਂ ਪਿੱਛੇ ਖੜਦੇ ਰਹੇ ਤਾਂ ਪੰਜਾਬ ਰੰਗਲਾ ਪੰਜਾਬ ਬਣ ਜਾਊਗਾ। ਬਾਈ ਪੰਜਾਬ ਰੰਗਲਾ ਪੰਜਾਬ ਬਣਾਉਣਾ ਤਾਂ ਸੰਘਰਸ਼ੀਲ ਹੋਣਾ ਜ਼ਰੂਰੀ ਹੈ, ਸੰਘਰਸ਼ੀਲ ਹੋਣਾ ਜ਼ਰੂਰੀ ਹੈ। ਸੋ ਤਿੰਨ ਤਰੀਕ ਵਾਲੇ ਪ੍ਰੋਗਰਾਮ ਨੂੰ ਫੇਲ ਕਰਨ ਦੇ ਲਈ ਅੱਜ ਵਾਲਾ ਇਹ ਸਭ ਕੁਝ ਹੋਇਆ, ਜਿੱਥੇ ਜਿੱਥੇ ਜਿਹੜੇ ਭਰਾ ਸੀ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ। ਇਸ ਕਰਕੇ ਬਾਈ ਪ੍ਰਸ਼ਾਸਨ ਉਹ ਵੀ ਮੁੰਡੇ ਸਾਡੇ ਨੇ, ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਹਿੰਦਾ ਰਹਿਣਾ ਕਿ ਉਹ ਸਾਡੇ ਭਰਾ ਨੇ, ਪਰ ਉਹਨਾਂ ਦੇ ਹੱਥ ਬੰਨੇ ਹੁੰਦੇ ਆ। ਉਹਨਾਂ ਨੇ ਉਹਨਾਂ ਨੂੰ ਜਿਵੇਂ ਹਦਾਇਤਾਂ ਆਉਂਦੀਆਂ ਨੇ ਉਹਨਾਂ ਨੇ ਉਵੇਂ ਹੀ ਕਰਨਾ ਹੁੰਦਾ, ਉਵੇਂ ਹੀ ਕਰਨਾ ਹੁੰਦਾ। ਡਰੋ ਨਾ, ਘਬਰਾਓ ਨਾ, ਤਿੰਨ ਵਾਲੇ ਤਰੀਕ ਦੀਆਂ ਤਿਆਰੀਆਂ ਕਰੋ, ਪਿੰਡ ਪਿੰਡ ਜਾ ਕੇ ਹੋਕਾ ਦਿਓ ਤੇ ਵੱਧ ਚੜ ਕੇ ਬਾਈ, ਵੱਧ ਚੜ ਕੇ ਤਿੰਨ ਵਾਲੇ ਪ੍ਰੋਗਰਾਮ ਦੇ ਵਿੱਚ ਪਹੁੰਚੋ। ਇੰਨੀਆਂ ਕੁ ਬੇਨਤੀਆਂ ਨੇ। ਮੈਂ ਚੜ੍ਹਦੀ ਕਲਾ ਦੇ ਵਿੱਚ ਆ, ਹਮੇਸ਼ਾ ਚੜ੍ਹਦੀ ਕਲਾ 'ਚ ਰਹਾਂਗੇ ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤਿੰਨ ਤਰੀਕ ਨੂੰ ਆਜੋ ਬਾਈ, ਮਿਲਦੇ ਆ ਸੰਗਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।